ਮੱਸਿਆ ਅਤੇ ਪੁੰਨਿਆ ਮਤਰੇਈਆਂ ਭੈਣਾਂ ਦੀ ਕਹਾਣੀ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ ਅਤੇ ਉਸ ਨਾਲ ਉਸ ਦੀ ਪਤਨੀ ਤੇ ਇੱਕ ਛੋਟੀ ਜਿਹੀ ਬੇਟੀ, ਜਿਸ ਦਾ ਨਾਮ ਪੁੰਨਿਆ ਸੀ, ਤਿੰਨੋਂ ਜਣੇ ਰਹਿੰਦੇ ਸਨ। ਪੁੰਨਿਆ ਬਹੁਤ ਹੀ ਜ਼ਿਆਦਾ ਸੋਹਣੀ ਸੀ ਅਤੇ ਉਸ ਦਾ ਚਿਹਰਾ ਚੰਨ ਦੀ ਤਰ੍ਹਾਂ ਚਮਕਦਾ ਸੀ। ਕਿਸਾਨ ਆਪਣੇ ਛੋਟੇ ਜਿਹੇ ਪਰਿਵਾਰ ਨਾਲ ਬਹੁਤ ਖੁਸ਼ ਸੀ। ਕਿਸਾਨ ਖੇਤੀਬਾੜੀ ਕਰਦਾ ਸੀ ਅਤੇ ਖੇਤੀਬਾੜੀ 'ਚੋਂ ਜੋ ਵੀ ਕਮਾਈ ਹੁੰਦੀ ਸੀ, ਉਸ ਨਾਲ ਉਹਨਾਂ ਦੇ ਛੋਟੇ ਜਿਹੇ ਪਰਿਵਾਰ ਦਾ ਗੁਜ਼ਾਰਾ ਬਹੁਤ ਵਧੀਆ ਚੱਲ ਰਿਹਾ ਸੀ। ਬਹੁਤ ਸੋਹਣੇ ਦਿਨ ਬੀਤ ਰਹੇ ਸਨ। ਪਰ ਸਿਆਣੇ ਕਹਿੰਦੇ ਹਨ, ਜਦੋਂ ਸਭ ਕੁਝ ਠੀਕ ਚੱਲ ਰਿਹਾ ਹੋਵੇ ਤਾਂ ਅਚਾਨਕ ਹੀ ਕੁਝ ਅਜਿਹਾ ਹੁੰਦਾ ਹੈ ਜੋ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਬਿਲਕੁਲ ਇਸ ਤਰ੍ਹਾਂ ਹੀ ਕਿਸਾਨ ਨਾਲ ਵੀ ਹੋਇਆ। ਉਸਦੀ ਪਤਨੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਅਤੇ ਬਿਮਾਰੀ ਨੇ ਉਸ ਨੂੰ ਐਸਾ ਘੇਰਾ ਪਾਇਆ ਕਿ ਉਹ ਮੰਜੇ ਤੋਂ ਉੱਠ ਨਾ ਪਾਈ। ਉਸ ਦੀ ਬੇਟੀ ਪੁੰਨਿਆ ਛੇ ਸੱਤ ਮਹੀਨਿਆਂ ਦੀ ਹੋ ਚੁੱਕੀ ਸੀ। ਉਸ ਨੇ ਆਪਣੀ ਪਤਨੀ ਦਾ ਬਹੁਤ ਜ਼ਿਆਦਾ ਇਲਾਜ ਕਰਵਾਇਆ, ਪਰ ਕੋਈ ਫਰਕ ਨਾ ਪਿਆ। ਉਸ ਸਮੇਂ ਲੋਕ ਦੇਸੀ ਇਲਾਜ ਹੀ ਕਰਵਾਉਂਦੇ ਸਨ। ਫਿਰ ਅਖੀਰ ਨੂੰ ਉਸ ਦੀ ਪਤਨੀ ਦੀ ਮੌਤ ਹੋ ਗਈ, ਜਿਸ ਨਾਲ ਕਿਸਾਨ ਦੀ ਜ਼ਿੰਦਗੀ ਉੱਪਰ ਦੁੱਖਾਂ ਦਾ ਪਹਾੜ ਟੁੱਟ ਪਿਆ। ਕਿਸਾਨ ਬਹੁਤ ਜ਼ਿਆਦਾ ਦੁਖੀ ਰਹਿਣ ਲੱਗਾ, ਕਿਉਂਕਿ ਉਸ ਦੀ ਬੇਟੀ ਬਹੁਤ ਛੋਟੀ ਸੀ। ਹੁਣ ਉਹ ਉਸ ਨੂੰ ਸੰਭਾਲੇ ਜਾਂ ਫਿਰ ਖੇਤਾਂ ਵਿੱਚ ਜਾ ਕੇ ਕੰਮ ਕਰੇ। ਜੇਕਰ ਉਹ ਬਾਹਰ ਕਮਾਈ ਕਰਨ ਲਈ ਜਾਂਦਾ ਤਾਂ ਘਰੇ ਪੁੰਨਿਆ ਨੂੰ ਕੌਣ ਸੰਭਾਲਦਾ ਅਤੇ ਜੇਕਰ ਪੁੰਨਿਆ ਨੂੰ ਸੰਭਾਲਦਾ ਤਾਂ ਬਾਹਰ ਖੇਤਾਂ 'ਚ ਕਮਾਈ ਕਿਵੇਂ ਕਰਨ ਜਾਂਦਾ? ਪੇਟ ਭਰਨ ਲਈ ਕਮਾਈ ਕਰਨਾ ਵੀ ਜ਼ਰੂਰੀ ਸੀ। ਜੇ ਉਹ ਕਮਾਈ ਕਰਨ ਲਈ ਨਾ ਜਾਂਦਾ ਤਾਂ ਘਰ ਦਾ ਖਰਚਾ ਕਿੱਥੋਂ ਚੱਲਦਾ? ਇਸ ਤਰ੍ਹਾਂ ਕਿਸਾਨ ਬਹੁਤ ਦੁਚਿੱਤੀ ਵਿੱਚ ਫਸਿਆ ਹੋਇਆ ਸੀ। ਫਿਰ ਕਿਸਾਨ ਦੇ ਰਿਸ਼ਤੇਦਾਰਾਂ ਅਤੇ ਆਂਢੀਆਂ-ਗੁਆਂਢੀਆਂ ਨੇ ਕਿਸਾਨ ਨੂੰ ਸਲਾਹ ਦਿੱਤੀ ਕਿ ਤੂੰ ਦੂਜਾ ਵਿਆਹ ਕਰਵਾ ਲੈ, ਕਿਉਂਕਿ ਤੇਰੀ ਬੇਟੀ ਬਹੁਤ ਜ਼ਿਆਦਾ ਛੋਟੀ ਹੈ ਅਤੇ ਉਸ ਨੂੰ ਇੱਕ ਮਾਂ ਦੀ ਜ਼ਰੂਰਤ ਹੈ। ਜੋ ਮਾਂ ਨੇ ਦੇਖਭਾਲ ਕਰਨੀ ਹੈ, ਉਹ ਤੂੰ ਨਹੀਂ ਕਰ ਸਕਦਾ। ਉਸ ਦੇ ਲਈ ਮਾਂ ਜ਼ਰੂਰੀ ਹੈ। ਕਿਸਾਨ ਪਹਿਲਾਂ ਤਾਂ ਕਾਫੀ ਸਮਾਂ ਇਸ ਗੱਲ ਨੂੰ ਟਾਲਦਾ ਰਿਹਾ ਕਿ ਉਹ ਆਪਣੀ ਬੇਟੀ ਲਈ ਮਤਰੇਈ ਮਾਂ ਨਹੀਂ ਲੈ ਕੇ ਆਵੇਗਾ, ਪਰ ਜਦੋਂ ਉਸ ਨੂੰ ਆਪਣੀ ਬੇਟੀ ਦੇ ਪਾਲਣ-ਪੋਸ਼ਣ ਵਿੱਚ ਮੁਸ਼ਕਲ ਮਹਿਸੂਸ ਹੋਣ ਲੱਗੀ ਤਾਂ ਉਸਨੇ ਆਪਣਾ ਦੂਜਾ ਵਿਆਹ ਕਰਵਾਉਣਾ ਹੀ ਸਹੀ ਸਮਝਿਆ। ਕਿਸਾਨ ਦੇ ਰਿਸ਼ਤੇਦਾਰਾਂ ਨੇ ਇੱਕ ਲੜਕੀ ਦੇਖ ਕੇ ਕਿਸਾਨ ਦਾ ਵਿਆਹ ਕਰ ਦਿੱਤਾ ਅਤੇ ਜਿਸ ਲੜਕੀ ਨਾਲ ਕਿਸਾਨ ਦਾ ਵਿਆਹ ਹੋਇਆ, ਉਸ ਦਾ ਨਾਂ ਰੂਪਾ ਸੀ। ਰੂਪਾ ਦੀ ਉਮਰ ਕਿਸਾਨ ਨਾਲੋਂ ਘੱਟ ਸੀ, ਪਰ ਉਹ ਗਰੀਬ ਪਰਿਵਾਰ ਵਿੱਚੋਂ ਆਈ ਸੀ, ਇਸ ਲਈ ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦੀ ਸੀ। ਪਰ ਕਹਿੰਦੇ ਹਨ ਨਾ ਕਿ ਮਤਰੇਈ ਤਾਂ ਮਤਰੇਈ ਹੀ ਹੁੰਦੀ ਹੈ। ਹੁਣ ਉਸ ਦੇ ਆਪਣੇ ਵੀ ਬੱਚਾ ਹੋਣ ਵਾਲਾ ਹੋ ਗਿਆ ਤੇ ਨੌ ਮਹੀਨਿਆਂ ਬਾਅਦ ਉਸਨੇ ਇੱਕ ਲੜਕੀ ਨੂੰ ਜਨਮ ਦਿੱਤਾ, ਜੋ ਬਦਸੂਰਤ ਸੀ ਅਤੇ ਉਸ ਦਾ ਨਾਮ ਮੱਸਿਆ ਰੱਖਿਆ ਗਿਆ। ਵੱਡੀ ਦਾ ਨਾਂ ਪੁੰਨਿਆ ਸੀ ਤਾਂ ਛੋਟੀ ਦਾ ਨਾਂ ਮੱਸਿਆ ਰੱਖ ਦਿੱਤਾ। ਰੂਪਾ ਨੇ ਵੇਖਿਆ ਕਿ ਪੁੰਨਿਆ ਬਹੁਤ ਹੀ ਸੋਹਣੀ ਅਤੇ ਸੰਸਕਾਰੀ ਵੀ ਸੀ, ਇਸ ਲਈ ਰੂਪਾ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ ਕਿ ਉਹ ਪੁੰਨਿਆ ਨੂੰ ਨਫ਼ਰਤ ਕਰਨ ਲੱਗ ਪਈ। ਹੁਣ ਪੁੰਨਿਆ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਛੋਟੀ ਜਿਹੀ ਪੁੰਨਿਆ ਹੁਣ ਹੌਲੀ-ਹੌਲੀ ਵੱਡੀ ਹੋਣ ਲੱਗ ਪਈ, ਕਿਉਂਕਿ ਜੋ ਪੁੰਨਿਆ ਦੀ ਮਾਂ ਸੀ, ਉਹ ਬਹੁਤ ਹੀ ਧਾਰਮਿਕ ਖਿਆਲਾਂ ਦੀ ਸੀ ਅਤੇ ਉਹ ਪੂਜਾ ਪਾਠ ਕਰਦੀ ਸੀ।
ਇਸ ਲਈ ਪੁੰਨਿਆ ਵਿੱਚ ਵੀ ਆਪਣੀ ਮਾਂ ਵਾਲੇ ਗੁਣ ਸਾਫ਼ ਦਿਖਾਈ ਦਿੰਦੇ ਸਨ। ਉਹ ਛੋਟੀ ਜਿਹੀ ਗੜਵੀ ਵਿੱਚ ਪਾਣੀ ਲੈ ਕੇ ਸ਼ਿਵਲਿੰਗ 'ਤੇ ਚੜ੍ਹਾਉਣ ਲਈ ਜਾਂਦੀ ਸੀ। ਪਰ ਜੋ ਪੁੰਨਿਆ ਦੀ ਮਤਰੇਈ ਮਾਂ ਸੀ, ਉਸ ਨੂੰ ਪੁੰਨਿਆ ਦਾ ਕੋਈ ਵੀ ਕੰਮ ਚੰਗਾ ਨਹੀਂ ਲੱਗਦਾ ਸੀ। ਹੌਲੀ-ਹੌਲੀ ਦੋਵੇਂ ਪੁੰਨਿਆ ਅਤੇ ਮੱਸਿਆ ਵੱਡੀਆਂ ਹੋਣ ਲੱਗੀਆਂ। ਮਤਰੇਈ ਮਾਂ ਫਿਰ ਤੋਂ ਦੁਬਾਰਾ ਮਾਂ ਬਣਨ ਵਾਲੀ ਹੋ ਗਈ ਅਤੇ ਉਸਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਪੁੱਤਰ ਨੂੰ ਜਨਮ ਦੇਣ ਤੋਂ ਬਾਅਦ ਉਸ ਵਿੱਚ ਬਹੁਤ ਜ਼ਿਆਦਾ ਘਮੰਡ ਆ ਗਿਆ। ਮਤਰੇਈ ਮਾਂ ਪੁੰਨਿਆ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਉਹ ਆਪਣੇ ਬੱਚਿਆਂ ਨਾਲ ਹੀ ਖੇਡਦੀ ਤੇ ਖੁਸ਼ ਰਹਿੰਦੀ। ਕਿਸਾਨ ਜਦੋਂ ਵੀ ਖੇਤੋਂ ਆਉਂਦਾ, ਉਹ ਆਪਣੀ ਧੀ ਪੁੰਨਿਆ ਨਾਲ ਖੇਡਦਾ, ਖੁਸ਼ ਹੁੰਦਾ ਤਾਂ ਰੂਪਾ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਅਤੇ ਉਹ ਕਿਸਾਨ ਨੂੰ ਬਹੁਤ ਬੁਰਾ ਭਲਾ ਕਹਿੰਦੀ। ਇਸ ਲਈ ਕਿਸਾਨ ਚੁੱਪ ਹੀ ਰਹਿੰਦਾ। ਜੋ ਵੀ ਰੂਪਾ ਕਹਿੰਦੀ, ਉਸ ਨੂੰ ਸੱਚ ਮੰਨ ਲੈਂਦਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਦੋਵੇਂ ਲੜਕੀਆਂ ਜਵਾਨ ਹੋ ਗਈਆਂ। ਜੋ ਪੁੰਨਿਆ ਸੀ, ਉਹ ਰੱਬ ਦੀ ਸੱਚੀ ਭਗਤਣੀ ਸੀ। ਪੂਜਾ ਪਾਠ ਕਰਨ ਵਾਲੀ ਸੁੰਦਰ ਅਤੇ ਸੁਸ਼ੀਲ ਲੜਕੀ ਸੀ ਅਤੇ ਦੂਜੇ ਪਾਸੇ ਮੱਸਿਆ ਆਪਣੇ ਨਾਮ ਦੀ ਤਰ੍ਹਾਂ ਕਰੂਪ, ਲੜਾਕੀ ਅਤੇ ਬਹੁਤ ਹੀ ਗੁੱਸੈਲੇ ਸੁਭਾਅ ਦੀ ਸੀ। ਪਰ ਕਹਿੰਦੇ ਹਨ ਕਿ ਮਾਂ ਲਈ ਕੀ ਸੁੰਦਰ ਅਤੇ ਕੀ ਬਦਸੂਰਤ, ਉਸ ਨੂੰ ਤਾਂ ਸਿਰਫ ਆਪਣੀ ਹੀ ਔਲਾਦ ਚੰਗੀ ਲੱਗਦੀ ਹੈ। ਜੋ ਮੱਸਿਆ ਅਤੇ ਪੁੰਨਿਆ ਦਾ ਭਰਾ ਸੀ, ਉਸ ਦਾ ਨਾਮ ਮੋਹਨ ਸੀ। ਉਹ ਆਪਣੀ ਭੈਣ ਪੁੰਨਿਆ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਸ ਨੂੰ ਬਿਲਕੁਲ ਵੀ ਮਤਰੇਈ ਭੈਣ ਨਹੀਂ ਸਮਝਦਾ ਸੀ। ਪਰ ਮੱਸਿਆ ਅਤੇ ਉਸ ਦੀ ਮਾਂ ਦੋਵੇਂ ਹੀ ਉਸ ਨੂੰ ਬਹੁਤ ਮਾੜਾ ਸਮਝਦੀਆਂ ਸਨ। ਹੁਣ ਦੋਵੇਂ ਹੀ ਕੁੜੀਆਂ ਜਵਾਨ ਹੋ ਗਈਆਂ ਸਨ ਅਤੇ ਵਿਆਹੁਣ ਯੋਗ ਵੀ ਹੋ ਗਈਆਂ ਸਨ। ਜੋ ਪੁੰਨਿਆ ਸੀ, ਉਹ ਆਪਣੇ ਚੰਗੇ ਸੁਭਾਅ ਦੇ ਕਾਰਨ ਸਾਰੇ ਹੀ ਆਂਢੀ ਗੁਆਂਢੀਆਂ ਦੀ ਚਹੇਤੀ ਸੀ ਅਤੇ ਸਾਰਿਆਂ ਦੀ ਹੀ ਮਦਦ ਕਰਦੀ ਸੀ। ਕਿਸਾਨ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਪੁੰਨਿਆ ਦਾ ਵਿਆਹ ਕਰਨਾ ਚਾਹੁੰਦਾ ਹਾਂ ਤਾਂ ਉਸ ਦੀ ਪਤਨੀ ਨੇ ਕਿਹਾ, ਕੁੜੀਆਂ ਦਾ ਵਿਆਹ ਤਾਂ ਆਪਾਂ ਬਾਅਦ ਵਿੱਚ ਕਰਾਂਗੇ, ਪਹਿਲਾਂ ਆਪਾਂ ਮੁੰਡੇ ਦਾ ਵਿਆਹ ਕਰ ਲੈਂਦੇ ਹਾਂ ਅਤੇ ਘਰ ਵਿੱਚ ਨੂੰਹ ਲੈ ਕੇ ਆਉਂਦੇ ਹਾਂ। ਫਿਰ ਕਿਸਾਨ ਨੇ ਆਪਣੀ ਪਤਨੀ ਦੀ ਗੱਲ ਮੰਨ ਕੇ ਆਪਣੇ ਲੜਕੇ ਦਾ ਵਿਆਹ ਕਰ ਲਿਆ ਅਤੇ ਘਰ ਵਿੱਚ ਨੂੰਹ ਲੈ ਆਂਦੀ। ਜਿਹੜੀ ਨੂੰਹ ਉਹਨਾਂ ਦੇ ਘਰ ਆਈ, ਉਹ ਵੀ ਪੁੰਨਿਆ ਨਾਲ ਬਹੁਤ ਖੁਸ਼ ਰਹਿੰਦੀ ਸੀ। ਪੁੰਨਿਆ ਵੀ ਆਪਣੀ ਭਾਬੀ ਦਾ ਬਹੁਤ ਖਿਆਲ ਰੱਖਦੀ ਸੀ ਅਤੇ ਉਸ ਨਾਲ ਹਰ ਕੰਮ ਵਿੱਚ ਹੱਥ ਵਟਾਉਂਦੀ ਅਤੇ ਹਰ ਤਰ੍ਹਾਂ ਦੀ ਆਪਣੀ ਭਾਬੀ ਦੀ ਮਦਦ ਕਰਦੀ। ਅਤੇ ਦੂਜੇ ਪਾਸੇ ਮੱਸਿਆ ਆਪਣੀ ਭਾਬੀ ਨਾਲ ਕੋਈ ਵੀ ਕੰਮ ਨਹੀਂ ਕਰਵਾਉਂਦੀ ਸੀ ਅਤੇ ਉਲਟਾ ਆਪਣੀ ਭਾਬੀ ਉੱਪਰ ਹੀ ਰੋਹਬ ਝਾੜਦੀ। ਭਾਬੀ ਦਾ ਲਗਾਵ ਪੁੰਨਿਆ ਨਾਲ ਜ਼ਿਆਦਾ ਹੋ ਗਿਆ ਅਤੇ ਉਹ ਮੱਸਿਆ ਨੂੰ ਘੱਟ ਪਸੰਦ ਕਰਨ ਲੱਗੀ। ਇਸ ਲਈ ਉਹਨਾਂ ਮਾਂ ਬੇਟੀ ਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ ਅਤੇ ਪੁੰਨਿਆ ਨੂੰ ਵੀ ਇਸੇ ਕਾਰਨ ਕਰਕੇ ਬਹੁਤ ਜ਼ਿਆਦਾ ਤਾਨੇ ਮਿਹਣੇ ਸਹਿਣੇ ਪੈਂਦੇ। ਕਿਸਾਨ ਆਪਣੀਆਂ ਦੋਹਾਂ ਧੀਆਂ ਬਾਰੇ ਸੋਚਣ ਲੱਗਾ ਕਿ ਹੁਣ ਇਹ ਜਵਾਨ ਹੋ ਗਈਆਂ ਹਨ ਅਤੇ ਕੋਈ ਚੰਗਾ ਜਿਹਾ ਵਰ ਵੇਖ ਕੇ ਇਹਨਾਂ ਦਾ ਵਿਆਹ ਕਰ ਦਿੱਤਾ ਜਾਵੇ। ਪਰ ਮਤਰੇਈ ਮਾਂ ਇਹ ਬਿਲਕੁਲ ਵੀ ਨਹੀਂ ਚਾਹੁੰਦੀ ਸੀ ਕਿ ਪੁੰਨਿਆ ਕਿਸੇ ਵਧੀਆ ਘਰ ਜਾਵੇ। ਇਸ ਲਈ ਉਹ ਕਿਸਾਨ ਨੂੰ ਕਹਿਣ ਲੱਗੀ ਕਿ ਜੇਕਰ ਆਪਾਂ ਪੁੰਨਿਆ ਲਈ ਵਧੀਆ ਘਰ ਵੇਖਾਂਗੇ ਤਾਂ ਦਾਜ ਦਹੇਜ ਕਿੱਥੋਂ ਲੈ ਕੇ ਆਵਾਂਗੇ, ਦੋਵਾਂ ਲੜਕੀਆਂ ਦਾ ਵਿਆਹ ਕਿਵੇਂ ਕਰਾਂਗੇ। ਉਸਨੇ ਕਿਹਾ ਕਿ ਪੁੰਨਿਆ ਲਈ ਕੋਈ ਗਰੀਬ ਜਿਹਾ ਘਰ ਦੇਖ ਲਓ, ਉਹ ਤਾਂ ਗਰੀਬ ਘਰ ਵਿੱਚ ਵੀ ਨਿਭਾ ਲਵੇਗੀ ਅਤੇ ਸਾਡਾ ਜ਼ਿਆਦਾ ਖਰਚਾ ਵੀ ਨਹੀਂ ਹੋਵੇਗਾ। ਫਿਰ ਕਿਸਾਨ ਨੇ ਨੇੜੇ ਲੱਗਦੇ ਪਿੰਡ ਵਿੱਚ ਪੁੰਨਿਆ ਦਾ ਰਿਸ਼ਤਾ ਇੱਕ ਗਰੀਬ ਘਰ ਵਿੱਚ ਪੱਕਾ ਕਰ ਦਿੱਤਾ।
ਅਤੇ ਜਦੋਂ ਘਰ ਆ ਕੇ ਆਪਣੀ ਪਤਨੀ ਨੂੰ ਦੱਸਿਆ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਈ ਅਤੇ ਉਸਨੇ ਕਿਸਾਨ ਨੂੰ ਕਿਹਾ ਕਿ ਤੁਸੀਂ ਮੇਰੀ ਇੱਕ ਗੱਲ ਹੋਰ ਮੰਨੋ, ਹੁਣ ਮੱਸਿਆ ਲਈ ਵੀ ਇੱਕ ਚੰਗੇ ਘਰ ਦਾ ਰਿਸ਼ਤਾ ਲੱਭ ਲਓ, ਕਿਉਂਕਿ ਉਹ ਥੋੜ੍ਹੀ ਗੁੱਸੇ ਵਾਲੀ ਅਤੇ ਅੜੀਅਲ ਹੈ ਅਤੇ ਦੋਵਾਂ ਦਾ ਵਿਆਹ ਵੀ ਆਪਾਂ ਇੱਕ ਦਿਨ ਹੀ ਕਰ ਦੇਵਾਂਗੇ, ਸਾਡਾ ਖਰਚਾ ਵੀ ਘੱਟ ਹੋਵੇਗਾ। ਕਿਸਾਨ ਨੂੰ ਆਪਣੀ ਪਤਨੀ ਦੀ ਗੱਲ ਵਧੀਆ ਲੱਗੀ ਅਤੇ ਉਸਨੇ ਉਸੇ ਹੀ ਪਿੰਡ ਇੱਕ ਸੇਠ ਦੇ ਘਰ ਮੱਸਿਆ ਦਾ ਰਿਸ਼ਤਾ ਤੈਅ ਕਰ ਦਿੱਤਾ। ਮੱਸਿਆ ਦੀ ਮਾਂ ਇਹ ਸੁਣ ਕੇ ਬੜਾ ਖੁਸ਼ ਹੋਈ। ਉਸਨੇ ਸੋਚਿਆ, ਚਲੋ ਇਹ ਤਾਂ ਬਹੁਤ ਵਧੀਆ ਹੋਇਆ, ਮੇਰੀ ਧੀ ਤਾਂ ਪੂਰੇ ਠਾਠ-ਬਾਠ ਨਾਲ ਰਹੂਗੀ ਮਹਾਰਾਣੀ ਬਣ ਕੇ ਅਤੇ ਪੁੰਨਿਆ ਆਪੇ ਦੁੱਖ ਭੋਗੂਗੀ। ਪੁੰਨਿਆ ਦੀ ਭਾਬੀ ਨੂੰ ਬੜਾ ਅਜੀਬ ਲੱਗਿਆ। ਉਸਨੇ ਕਿਹਾ, ਤੁਸੀਂ ਇਹ ਸਹੀ ਨਹੀਂ ਕੀਤਾ। ਪਰ ਪੁੰਨਿਆ ਦੀ ਭਾਬੀ ਦੀ ਵਿਚਾਰੀ ਦੀ ਘਰ ਵਿੱਚ ਕਿੱਥੇ ਚੱਲਦੀ ਸੀ, ਇਸ ਲਈ ਉਹ ਵਿਚਾਰੀ ਚੁੱਪ ਰਹੀ। ਹੁਣ ਉਹ ਦਿਨ ਆ ਗਿਆ ਜਦੋਂ ਦੋਵਾਂ ਭੈਣਾਂ ਦੀ ਇੱਕੋ ਦਿਨ ਬਰਾਤ ਆਈ। ਮੱਸਿਆ ਦੇ ਲਈ ਕਿਸਾਨ ਅਤੇ ਉਸਦੀ ਪਤਨੀ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਦਹੇਜ ਦਿੱਤਾ ਅਤੇ ਵਿਚਾਰੀ ਪੁੰਨਿਆ ਬਿਨਾਂ ਕੋਈ ਦਹੇਜ ਦਿੱਤਿਆਂ ਹੀ ਵਿਦਾ ਕਰ ਦਿੱਤੀ। ਪੁੰਨਿਆ ਬਹੁਤ ਚੰਗੇ ਸੁਭਾਅ ਦੀ ਸੀ। ਉਸਨੇ ਆਪਣੇ ਚੰਗੇ ਵਿਵਹਾਰ ਕਾਰਨ ਆਪਣੇ ਸਹੁਰਿਆਂ ਦਾ ਦਿਲ ਜਿੱਤ ਲਿਆ। ਉਹ ਗਰੀਬ ਤਾਂ ਜ਼ਰੂਰ ਸਨ, ਪਰ ਉਹਨਾਂ ਨੇ ਪੁੰਨਿਆ ਨੂੰ ਦਿਲ ਤੋਂ ਅਪਣਾਇਆ। ਪੁੰਨਿਆ ਵੱਡਿਆਂ ਦੀ ਇੱਜ਼ਤ ਕਰਦੀ, ਆਪਣੇ ਸੱਸ ਸਹੁਰੇ ਦਾ ਵੀ ਬੜਾ ਖਿਆਲ ਰੱਖਦੀ ਅਤੇ ਸਾਰਾ ਘਰ ਦਾ ਕੰਮ ਵੀ ਕਰਦੀ ਅਤੇ ਆਪਣੇ ਪਤੀ ਦਾ ਵੀ ਖਿਆਲ ਰੱਖਦੀ ਤੇ ਸਵੇਰੇ ਸ਼ਾਮ ਪੂਜਾ ਪਾਠ ਕਰਦੀ। ਅਤੇ ਦੂਜੇ ਪਾਸੇ ਮੱਸਿਆ ਦੇ ਤਾਂ ਠਾਠ ਹੀ ਵੱਖਰੇ ਸਨ। ਉਸ ਦੇ ਘਰ ਨੌਕਰ ਚਾਕਰ ਲੱਗੇ ਹੋਏ ਸਨ, ਪਰ ਉਹ ਫਿਰ ਵੀ ਪੁੰਨਿਆ ਤੋਂ ਜਲ ਮੱਚਦੀ ਸੀ। ਇੱਕ ਦਿਨ ਮੱਸਿਆ ਨੇ ਆਪਣੇ ਘਰ ਕੀਰਤਨ ਰੱਖਿਆ। ਉਸਨੇ ਸਾਰੇ ਪਿੰਡ ਵਾਲਿਆਂ ਨੂੰ ਸੱਦਾ ਦਿੱਤਾ, ਪਰ ਇਕੱਲੀ ਪੁੰਨਿਆ ਨੂੰ ਨਾ ਬੁਲਾਇਆ। ਪੁੰਨਿਆ ਦੀ ਗੁਆਂਢਣ ਜਦੋਂ ਕੀਰਤਨ ਵਿੱਚ ਜਾਣ ਲੱਗੀ ਤਾਂ ਉਸਨੇ ਪੁੰਨਿਆ ਨੂੰ ਕਿਹਾ, ਚਲੋ ਭੈਣੇ, ਤੁਸੀਂ ਵੀ ਚੱਲੋ, ਤੇਰੀ ਭੈਣ ਮੱਸਿਆ ਦੇ ਘਰ ਕੀਰਤਨ ਹੈ। ਤਾਂ ਪੁੰਨਿਆ ਨੇ ਕਿਹਾ, ਮੇਰੀ ਭੈਣ ਨੇ ਮੈਨੂੰ ਸੱਦਾ ਨਹੀਂ ਦਿੱਤਾ ਤਾਂ ਮੈਂ ਬਿਨਾਂ ਸੱਦਾ ਦਿੱਤੇ ਕਿਵੇਂ ਜਾ ਸਕਦੀ ਹਾਂ? ਤਾਂ ਗੁਆਂਢਣ ਨੇ ਕਿਹਾ ਕਿ ਭੈਣ, ਭਜਨ ਕੀਰਤਨ ਵਿੱਚ ਸੱਦੇ ਦੀ ਲੋੜ ਨਹੀਂ ਹੁੰਦੀ, ਜਿੰਨਾ ਆਪਾਂ ਭਜਨ ਕੀਰਤਨ ਵਿੱਚ ਜਾਂਦੇ ਹਾਂ ਓਨਾ ਹੀ ਜ਼ਿਆਦਾ ਪੁੰਨ ਮਿਲਦਾ ਹੈ। ਅੱਗੋਂ ਪੁੰਨਿਆ ਗੁਆਂਢਣ ਦੀਆਂ ਗੱਲਾਂ ਸੁਣ ਕੇ ਤਿਆਰ ਹੋ ਗਈ ਅਤੇ ਆਪਣੀ ਭੈਣ ਦੇ ਘਰ ਪਹੁੰਚ ਗਈ। ਜਦੋਂ ਉਸਦੀ ਭੈਣ ਮੱਸਿਆ ਨੇ ਉਸ ਨੂੰ ਦੇਖਿਆ ਤਾਂ ਉਸਨੇ ਪੁੰਨਿਆ ਨੂੰ ਬਹੁਤ ਬੁਰਾ ਭਲਾ ਕਿਹਾ ਅਤੇ ਉਸ ਨੂੰ ਕਹਿਣ ਲੱਗੀ, ਮੈਂ ਤਾਂ ਤੈਨੂੰ ਬੁਲਾਇਆ ਹੀ ਨਹੀਂ ਸੀ, ਤੂੰ ਫਿਰ ਵੀ ਕਿਉਂ ਆ ਗਈ? ਤਾਂ ਪੁੰਨਿਆ ਨੇ ਕਿਹਾ, ਮੈਂ ਤਾਂ ਤੇਰੇ ਘਰ ਪੂਜਾ ਪਾਠ ਕਰਕੇ ਆ ਗਈ। ਮੱਸਿਆ ਕਹਿਣ ਲੱਗੀ, ਜੇਕਰ ਤੂੰ ਆ ਹੀ ਗਈ ਹੈ ਤਾਂ ਚੁੱਪ ਕਰਕੇ ਇੱਕ ਕੋਨੇ ਵਿੱਚ ਬੈਠ ਜਾ ਅਤੇ ਕਿਸੇ ਨੂੰ ਵੀ ਕੁਝ ਨਹੀਂ ਕਹਿਣਾ। ਪੁੰਨਿਆ ਵਿਚਾਰੀ ਧਾਰਮਿਕ ਖਿਆਲਾਂ ਵਾਲੀ ਸੀ, ਇਸ ਲਈ ਉਹ ਚੁੱਪ ਕਰਕੇ ਬੈਠ ਗਈ। ਜਦੋਂ ਭਜਨ ਬੰਦਗੀ ਸ਼ੁਰੂ ਹੋਈ ਤਾਂ ਉਸ ਵਿੱਚ ਉਹ ਮਗਨ ਹੋ ਗਈ। ਜਦੋਂ ਕੀਰਤਨ ਖਤਮ ਹੋਇਆ ਤਾਂ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਗਿਆ, ਪਰ ਮੱਸਿਆ ਨੇ ਪੁੰਨਿਆ ਨੂੰ ਪ੍ਰਸ਼ਾਦ ਨਾ ਦਿੱਤਾ ਅਤੇ ਉਸ ਦਾ ਬੜਾ ਹੀ ਅਪਮਾਨ ਕੀਤਾ। ਕਹਿਣ ਲੱਗੀ, ਕਿੰਨੇ ਬੇਸ਼ਰਮ ਅਤੇ ਢੀਠ ਲੋਕ ਹਨ ਜੋ ਬਿਨਾਂ ਸੱਦੇ ਹੀ ਆ ਜਾਂਦੇ ਹਨ। ਸਬਰ ਦਾ ਘੁੱਟ ਪੀ ਕੇ ਪੁੰਨਿਆ ਆਪਣੇ ਘਰ ਆ ਗਈ, ਪਰ ਉਸ ਨੂੰ ਆਪਣੀ ਛੋਟੀ ਭੈਣ ਮੱਸਿਆ ਦੀਆਂ ਗੱਲਾਂ ਸੂਲਾਂ ਦੇ ਵਾਂਗੂ ਚੁੱਭਦੀਆਂ ਸਨ। ਉਹ ਘਰ ਆ ਕੇ ਬਹੁਤ ਰੋਈ ਅਤੇ ਆਪਣੇ ਪਤੀ ਨੂੰ ਰੋਟੀ ਪਾਣੀ ਖਵਾਇਆ ਤੇ ਘਰ ਦਾ ਸਾਰਾ ਕੰਮ ਕੀਤਾ ਅਤੇ ਮਨ ਹੀ ਮਨ ਬਹੁਤ ਦੁਖੀ ਹੋਈ ਅਤੇ ਉਸਨੇ ਆਪਣੇ ਪਤੀ ਨੂੰ ਕਿਹਾ ਕਿ ਅੱਜ ਮੇਰਾ ਮਨ ਬਹੁਤ ਉਦਾਸ ਹੈ, ਮੈਂ ਪੇਕੇ ਜਾਣਾ ਚਾਹੁੰਦੀ ਹਾਂ।
ਤੁਸੀਂ ਬਾਅਦ ਵਿੱਚ ਬੱਚਿਆਂ ਨੂੰ ਵੇਖ ਲੈਣਾ, ਮੈਂ ਸਵੇਰੇ ਜਲਦੀ ਆ ਜਾਵਾਂਗੀ। ਪੁੰਨਿਆ ਨੇ ਆਪਣੇ ਪਤੀ ਅਤੇ ਸੱਸ ਤੋਂ ਇਜਾਜ਼ਤ ਲਈ ਅਤੇ ਉਹ ਆਪਣੇ ਪੇਕੇ ਘਰ ਨੂੰ ਤੁਰ ਪਈ। ਪੁੰਨਿਆ ਜਦੋਂ ਵੀ ਉਦਾਸ ਹੁੰਦੀ ਸੀ, ਉਹ ਆਪਣੀ ਭਾਬੀ ਨਾਲ ਆਪਣਾ ਮਨ ਹੌਲਾ ਕਰਦੀ, ਕਿਉਂਕਿ ਉਹੀ ਸੀ ਜੋ ਉਸਦੀ ਮਦਦ ਕਰਦੀ ਸੀ। ਪੁੰਨਿਆ ਜੰਗਲ ਦੇ ਰਸਤੇ ਪੈਦਲ ਜਾ ਰਹੀ ਸੀ। ਉੱਥੇ ਇੱਕ ਉਸਨੂੰ ਬੁੱਢੀ ਔਰਤ ਦਿਖਾਈ ਦਿੱਤੀ। ਉਸ ਬੁੱਢੀ ਔਰਤ ਨੇ ਪੁੰਨਿਆ ਨੂੰ ਆਖਿਆ, ਧੀਏ, ਮੈਂ ਬਹੁਤ ਲਾਚਾਰ ਹਾਂ, ਮੇਰੇ ਵਾਲ ਖੁੱਲ੍ਹ ਗਏ ਹਨ, ਇਹਨਾਂ ਦੀ ਗੁੱਤ ਗੁੰਦ ਦੇ। ਤਾਂ ਪੁੰਨਿਆ ਨੂੰ ਉਸ ਬੁੱਢੀ ਔਰਤ 'ਤੇ ਬਹੁਤ ਤਰਸ ਆਇਆ। ਉਸਨੇ ਉਸਦੇ ਵਾਲਾਂ ਵਿੱਚ ਚੰਗੀ ਤਰ੍ਹਾਂ ਤੇਲ ਲਗਾ ਕੇ ਵਾਲਾਂ ਨੂੰ ਬੰਨ੍ਹ ਦਿੱਤਾ। ਫਿਰ ਉਸ ਬੁੱਢੀ ਔਰਤ ਨੇ ਕਿਹਾ, ਮੇਰੇ ਕਮਰੇ ਵਿੱਚ ਬੜੀ ਗੰਦਗੀ ਹੈ, ਧੀਏ, ਉਹ ਵੀ ਸਾਫ਼ ਕਰ ਦੇ। ਤਾਂ ਪੁੰਨਿਆ ਨੇ ਉੱਥੇ ਵੀ ਸਫਾਈ ਕਰ ਦਿੱਤੀ। ਫਿਰ ਉਸਨੇ ਕਿਹਾ, ਮਾਂ, ਹੁਣ ਮੈਨੂੰ ਆਗਿਆ ਦਿਓ, ਮੈਂ ਅੱਗੇ ਜਾ ਰਹੀ ਹਾਂ। ਫਿਰ ਉਸਨੇ ਖੁਸ਼ੀ-ਖੁਸ਼ੀ ਬੁੱਢੀ ਮਾਈ ਤੋਂ ਆਗਿਆ ਲਈ ਅਤੇ ਅੱਗੇ ਚੱਲ ਪਈ। ਅੱਗੇ ਗਈ ਤਾਂ ਇੱਕ ਬਹੁਤ ਹੀ ਬੁੱਢਾ ਜਿਹਾ ਬਜ਼ੁਰਗ ਬੈਠਾ ਹੋਇਆ ਸੀ, ਜਿਸ ਦੇ ਵਾਲ ਵੀ ਖੁੱਲ੍ਹੇ ਹੋਏ ਸਨ। ਉਸਨੇ ਪੁੰਨਿਆ ਨੂੰ ਕਿਹਾ, ਪੁੱਤਰ, ਤੂੰ ਮੈਨੂੰ ਧਾਰਮਿਕ ਖਿਆਲਾਂ ਵਾਲੀ ਲੱਗਦੀ ਹੈ। ਅਸਲ ਵਿੱਚ ਰੱਬ ਉਸ ਨੂੰ ਪਰਖ ਰਿਹਾ ਸੀ। ਅਤੇ ਉਸ ਬਜ਼ੁਰਗ ਨੇ ਆਖਿਆ, ਮੈਂ ਬਹੁਤ ਪਿਆਸਾ ਹਾਂ, ਮੈਨੂੰ ਪਾਣੀ ਪਿਲਾ ਦੇ। ਪੁੰਨਿਆ ਨੇ ਉਸ ਨੂੰ ਪਾਣੀ ਦੇ ਦਿੱਤਾ ਅਤੇ ਬਾਬੇ ਨੇ ਉਸ ਨੂੰ ਆਖਿਆ ਕਿ ਮੇਰੇ ਪੈਰਾਂ 'ਤੇ ਕਿੰਨੇ ਜ਼ਖਮ ਹਨ ਤੇ ਇਹਨਾਂ ਦੀਆਂ ਮੱਖੀਆਂ ਬੈਠ ਰਹੀਆਂ ਹਨ, ਬੇਟਾ, ਇਹਨਾਂ ਜ਼ਖਮਾਂ ਨੂੰ ਧੋ ਦੇ, ਮੇਰੇ ਹੱਥ ਨਹੀਂ ਪਹੁੰਚਦੇ, ਮੈਂ ਬਿਮਾਰ ਹਾਂ। ਤਾਂ ਪੁੰਨਿਆ ਨੇ ਪਾਣੀ ਲੈ ਕੇ ਬਾਬਾ ਜੀ ਦੇ ਜ਼ਖਮਾਂ ਨੂੰ ਸਾਫ਼ ਕਰ ਦਿੱਤਾ ਅਤੇ ਆਪਣੀ ਚੁੰਨੀ ਦਾ ਕੱਪੜਾ ਪਾੜ ਕੇ ਉਸਨੇ ਬਾਬਾ ਜੀ ਦੇ ਜ਼ਖਮਾਂ ਉੱਪਰ ਬੰਨ੍ਹ ਦਿੱਤਾ ਅਤੇ ਖੁਸ਼ੀ ਨਾਲ ਬਾਬਾ ਜੀ ਤੋਂ ਅਸ਼ੀਰਵਾਦ ਲੈ ਕੇ ਅੱਗੇ ਚਲੀ ਗਈ। ਅੱਗੇ ਇੱਕ ਮੰਦਰ ਸੀ ਅਤੇ ਮੰਦਰ ਦੇ ਅੱਗੇ ਇੱਕ ਬੁੱਢੀ ਔਰਤ ਬੈਠੀ ਹੋਈ ਸੀ। ਉਸਨੇ ਪੁੰਨਿਆ ਨੂੰ ਕਿਹਾ, ਪੁੱਤਰ, ਮੇਰੇ ਕੋਲੋਂ ਮੰਦਰ ਦੀ ਸਫਾਈ ਨਹੀਂ ਹੁੰਦੀ, ਤੂੰ ਮੰਦਰ ਦੀ ਸਫਾਈ ਕਰ ਦੇ। ਪੁੰਨਿਆ ਨੇ ਮੰਦਰ ਦੀ ਸਫਾਈ ਬੜੀ ਸ਼ਰਧਾ ਨਾਲ ਕੀਤੀ ਅਤੇ ਬਾਅਦ ਵਿੱਚ ਉਸ ਬੁੱਢੀ ਔਰਤ ਦੇ ਹੱਥ ਪੈਰ ਘੁੱਟ ਕੇ ਉਸ ਦੀ ਸੇਵਾ ਕੀਤੀ ਅਤੇ ਫਿਰ ਅੱਗੇ ਚੱਲ ਪਈ। ਉਸ ਦੇ ਪੇਕੇ ਪਿੰਡ ਜਾਣ ਲਈ ਗੰਗਾ ਨਦੀ ਪੈਂਦੀ ਸੀ। ਨਦੀ ਦੇ ਕਿਨਾਰੇ ਉਸ ਨੂੰ ਇੱਕ ਔਰਤ ਬੈਠੀ ਹੋਈ ਮਿਲੀ, ਜੋ ਬਹੁਤ ਹੀ ਮੈਲੀ ਕੁਚੈਲੀ ਜਿਹੀ ਸੀ। ਉਸਨੇ ਕਿਹਾ, ਬੇਟਾ, ਮੇਰੇ ਵਾਲਾਂ ਵਿੱਚ ਬਹੁਤ ਜੂਆਂ ਹਨ, ਮੇਰੇ ਤੋਂ ਸਫਾਈ ਨਹੀਂ ਹੁੰਦੀ। ਇਸ ਲਈ ਪੁੰਨਿਆ ਨੇ ਉਸ ਮਾਈ ਦੀ ਚੰਗੀ ਤਰ੍ਹਾਂ ਸਫਾਈ ਕਰਕੇ ਅਤੇ ਗੰਗਾ ਦੇ ਆਸ-ਪਾਸ ਵੀ ਜੋ ਗੰਦਗੀ ਸੀ ਉਸ ਨੂੰ ਵੀ ਸਾਫ਼ ਕਰ ਦਿੱਤਾ। ਫਿਰ ਉਸ ਮਾਈ ਨੇ ਪੁੱਛਿਆ, ਬੇਟਾ, ਤੂੰ ਕਿੱਥੇ ਜਾ ਰਹੀ ਹੈ? ਤੇ ਉਸਨੇ ਕਿਹਾ ਕਿ ਮਾਈ, ਮੈਂ ਆਪਣੀ ਭਾਬੀ ਨੂੰ ਮਿਲਣ ਲਈ ਜਾ ਰਹੀ ਹਾਂ। ਉਸ ਔਰਤ ਨੇ ਉਸ ਨੂੰ ਆਪਣੀ ਬੇੜੀ ਦੇ ਦਿੱਤੀ ਅਤੇ ਉਸਨੇ ਕਿਹਾ, ਬੇਟਾ, ਇਸ ਵਿੱਚ ਬੈਠ ਕੇ ਆਪਣੀ ਭਾਬੀ ਕੋਲ ਚਲੀ ਜਾ। ਪੁੰਨਿਆ ਘਰ ਪਹੁੰਚੀ ਅਤੇ ਉਸਨੇ ਮੱਸਿਆ ਦੀ ਕੋਈ ਵੀ ਗੱਲ ਅਤੇ ਜੋ ਉਸਦੀ ਬੇਇੱਜ਼ਤੀ ਹੋਈ ਸੀ, ਉਹ ਵੀ ਉਸਨੇ ਕਿਸੇ ਕੋਲ ਨਾ ਦੱਸੀ। ਪੁੰਨਿਆ ਆਪਣੇ ਪਿਓ, ਭਾਬੀ ਅਤੇ ਭਤੀਜਿਆਂ ਨੂੰ ਮਿਲੀ ਅਤੇ ਮਤਰੇਈ ਮਾਂ ਨੂੰ ਵੀ ਮਿਲੀ। ਪੁੰਨਿਆ ਨੂੰ ਵੇਖ ਕੇ ਮਤਰੇਈ ਮਾਂ ਨੂੰ ਬਹੁਤ ਗੁੱਸਾ ਆਇਆ ਤੇ ਉਹ ਤਾਨੇ ਮਿਹਣੇ ਦੇਣ ਲੱਗੀ ਕਿ ਇਹਦੀ ਆਪਣੇ ਪਤੀ ਨਾਲ ਵੀ ਨਹੀਂ ਨਿਭਦੀ, ਰੋਜ਼ ਆ ਜਾਂਦੀ ਹੈ ਮੂੰਹ ਚੁੱਕ ਕੇ ਪੇਕਿਆਂ ਨੂੰ। ਉਸਦੀ ਭਾਬੀ ਨੇ ਕਿਹਾ, ਕੋਈ ਗੱਲ ਨਹੀਂ ਮਾਂ, ਬੇਟੀਆਂ ਤਾਂ ਆਪਣੇ ਪੇਕਿਆਂ ਕੋਲ ਹੀ ਆਉਂਦੀਆਂ ਹਨ, ਆਪਣੇ ਕੋਲ ਹੀ ਆਊਗੀ। ਫਿਰ ਉਸਨੇ ਆਪਣੀ ਭਾਬੀ ਦੇ ਨਾਲ ਰਲ ਮਿਲ ਕੇ ਬਹੁਤ ਸਾਰਾ ਕੰਮ ਕੀਤਾ ਅਤੇ ਉਸਨੇ ਖੁਸ਼ੀ-ਖੁਸ਼ੀ ਗੱਲਾਂ ਬਾਤਾਂ ਕੀਤੀਆਂ। ਤੇ ਫਿਰ ਅਗਲੀ ਸਵੇਰ ਹੋਈ ਤਾਂ ਪੁੰਨਿਆ ਨੇ ਕਿਹਾ, ਭਾਬੀ, ਹੁਣ ਮੈਂ ਰਾਤ ਰਹਿ ਲਈ ਹੈ, ਹੁਣ ਮੈਨੂੰ ਆਗਿਆ ਦਿਓ। ਪੁੰਨਿਆ ਨੇ ਕਿਹਾ, ਮੈਨੂੰ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਪੁੰਨਿਆ ਨੇ ਕਿਸੇ ਨੂੰ ਆਪਣੇ ਦਿਲ ਦੀ ਗੱਲ ਨਾ ਦੱਸੀ। ਭਾਬੀ ਨੇ ਕਿਹਾ, ਖਾਲੀ ਹੱਥ ਨਹੀਂ ਜਾਂਦੇ ਹੁੰਦੇ, ਇਸ ਲਈ ਉਸਨੇ ਪੁੰਨਿਆ ਨੂੰ ਇੱਕ ਸਾੜੀ ਦੇ ਦਿੱਤੀ। ਪੁੰਨਿਆ ਫਿਰ ਆਪਣੇ ਸਹੁਰੇ ਘਰ ਨੂੰ ਚੱਲ ਪਈ। ਰਸਤੇ ਵਿੱਚ ਗੰਗਾ ਨਦੀ ਆਈ। ਉੱਥੇ ਜਿਸ ਮਾਈ ਦੀ ਸੇਵਾ ਕੀਤੀ ਸੀ, ਉਸਨੇ ਪੁੰਨਿਆ ਨੂੰ ਕਿਹਾ, ਬੇਟਾ, ਕੱਲ੍ਹ ਤੂੰ ਮੇਰੀ ਸੇਵਾ ਕੀਤੀ ਸੀ, ਇਸ ਲਈ ਮੇਰੇ ਕੋਲ ਇਹ ਥੋੜ੍ਹੀ ਜਿਹੀ ਰੇਤ ਹੈ। ਪੁੰਨਿਆ ਨੇ ਝੋਲੀ ਕਰਕੇ ਉਸ ਰੇਤ ਨੂੰ ਪਵਾ ਲਿਆ ਅਤੇ ਅੱਗੇ ਚੱਲ ਪਈ। ਉਸ ਨੂੰ ਮੰਦਰ ਵਿੱਚ ਪਾਰਵਤੀ ਮਾਈ ਮਿਲੀ। ਉਸਨੇ ਕਿਹਾ, ਧੀਏ, ਤੂੰ ਕੱਲ੍ਹ ਵਾਲੀ ਹੈ ਜੋ ਮੇਰੀ ਸੇਵਾ ਕਰਕੇ ਗਈ ਸੀ? ਉਸਨੇ ਕਿਹਾ, ਮੇਰੇ ਕੋਲ ਤਾਂ ਇਹ ਅੰਗਾਰੇ ਹਨ, ਤੂੰ ਲੈ ਲਾ। ਉਸਨੇ ਉਹ ਵੀ ਝੋਲੀ ਵਿੱਚ ਪਵਾ ਲਏ ਤੇ ਅੱਗੇ ਚਲੀ ਗਈ। ਫਿਰ ਉਸ ਨੂੰ ਉਹ ਬਜ਼ੁਰਗ ਮਿਲਿਆ ਜਿਸ ਦੀ ਉਸਨੇ ਕੱਲ੍ਹ ਸੇਵਾ ਕੀਤੀ ਸੀ। ਉਹ ਸ਼ਿਵਜੀ ਭਗਵਾਨ ਸੀ। ਉਸਨੇ ਕਿਹਾ, ਧੀਏ, ਤੂੰ ਕੱਲ੍ਹ ਵਾਲੀ ਹੈ? ਉਸਨੇ ਕਿਹਾ, ਮੇਰੇ ਕੋਲ ਇਹ ਸਵਾਹ ਹੈ, ਇਹ ਤੂੰ ਲੈ ਜਾ। ਪੁੰਨਿਆ ਨੇ ਝੋਲੀ ਅੱਡੀ ਅਤੇ ਉਹ ਸਵਾਹ ਲੈ ਕੇ ਤੁਰ ਪਈ। ਫਿਰ ਉਸ ਨੂੰ ਤੁਲਸੀ ਮਾਤਾ ਮਿਲੀ। ਉਸਨੇ ਕਿਹਾ, ਧੀਏ, ਤੂੰ ਕੱਲ੍ਹ ਵਾਲੀ ਹੈ? ਉਸਨੇ ਕਿਹਾ, ਹਾਂ ਮਾਂ। ਫਿਰ ਉਸਨੇ ਕਿਹਾ, ਮੇਰੇ ਕੋਲ ਹੋਰ ਤਾਂ ਕੁਝ ਨਹੀਂ ਹੈ। ਉਸਨੇ ਥੋੜ੍ਹੀ ਜਿਹੀ ਤੁਲਸੀ ਤੋੜ ਕੇ ਪੁੰਨਿਆ ਨੂੰ ਦੇ ਦਿੱਤੀ। ਪੁੰਨਿਆ ਨੇ ਉਹ ਵੀ ਆਪਣੀ ਝੋਲੀ ਵਿੱਚ ਪਾਈ ਅਤੇ ਅੱਗੇ ਘਰੇ ਚੱਲ ਪਈ। ਉਸਨੇ ਸਾਰਾ ਸਮਾਨ ਇਕੱਠਾ ਕਰਕੇ ਇੱਕ ਪੋਟਲੀ ਬਣਾਈ ਤੇ ਘਰ ਦੇ ਇੱਕ ਕੋਨੇ ਵਿੱਚ ਰੱਖ ਦਿੱਤੀ ਅਤੇ ਸ਼ਾਮ ਹੋ ਗਈ। ਘਰੇ ਘਰ ਦੇ ਕੰਮਾਂ ਵਿੱਚ ਲੱਗ ਗਈ। ਬੱਚਿਆਂ ਲਈ ਉਸਨੇ ਰੋਟੀ ਪਾਣੀ ਬਣਾਇਆ ਅਤੇ ਘਰ ਦੀ ਸਫਾਈ ਕੀਤੀ। ਆਪਣੇ ਸੱਸ ਸਹੁਰੇ ਨੂੰ, ਬੱਚਿਆਂ ਨੂੰ ਅਤੇ ਘਰ ਵਾਲੇ ਨੂੰ ਰੋਟੀ ਖਵਾਈ ਅਤੇ ਫਿਰ ਆਪ ਵੀ ਖਾਧੀ ਤੇ ਫਿਰ ਸੌਂ ਗਏ। ਜਦੋਂ ਸਵੇਰ ਹੋਈ ਤਾਂ ਪੁੰਨਿਆ ਕੀ ਦੇਖਦੀ ਹੈ ਕਿ ਜਦੋਂ ਝਾੜੂ ਲਾਉਣ ਲੱਗੀ, ਉਹਦੇ ਘਰ ਦਾ ਉਹ ਕੋਨਾ ਜਿੱਥੇ ਉਸਨੇ ਉਹ ਪੋਟਲੀ ਰੱਖੀ ਸੀ, ਉਹ ਹੀਰੇ ਮੋਤੀਆਂ ਨਾਲ ਚਮਕ ਰਿਹਾ ਸੀ। ਤਾਂ ਪੁੰਨਿਆ ਦੇ ਪਤੀ ਨੇ ਕਿਹਾ, ਪੁੰਨਿਆ, ਇਹ ਕੀ ਹੈ? ਤੂੰ ਕੱਲ੍ਹ ਇਹ ਕੀ ਲੈ ਆਈ ਹੈ? ਇਹ ਕੀ ਚਮਤਕਾਰ ਹੋ ਗਿਆ ਹੈ? ਇਹ ਕਿਤੋਂ ਚੋਰੀ ਕਰਕੇ ਲੈ ਆਈ ਹੈ? ਤਾਂ ਪੁੰਨਿਆ ਨੇ ਕਿਹਾ, ਨਹੀਂ, ਇਹ ਕੋਈ ਚੋਰੀ ਨਹੀਂ ਹੈ, ਇਹ ਤਾਂ ਪਰਮਾਤਮਾ ਨੇ ਮੈਨੂੰ ਖੁਸ਼ ਹੋ ਕੇ ਦਿੱਤਾ ਹੈ। ਜੋ ਉਸ ਦੀ ਭੈਣ ਨੇ ਉਸ ਨਾਲ ਬਦਸਲੂਕੀ ਕੀਤੀ ਸੀ, ਪੁੰਨਿਆ ਨੇ ਉਹ ਗੱਲ ਆਪਣੇ ਪਤੀ ਨੂੰ ਨਾ ਦੱਸੀ ਅਤੇ ਫਿਰ ਪੁੰਨਿਆ ਨੇ ਆਪਣੇ ਪੇਕੇ ਘਰ ਜਾਣ ਤੱਕ ਦੀ ਸਾਰੀ ਕਹਾਣੀ ਸੁਣਾਈ, ਉਸ ਨੂੰ ਰਸਤੇ ਵਿੱਚ ਕੌਣ-ਕੌਣ ਮਿਲਿਆ ਤੇ ਕੀ-ਕੀ ਹੋਇਆ। ਪਤੀ ਨੇ ਵੀ ਹੱਥ ਜੋੜ ਲਏ ਤੇ ਉਸਨੇ ਕਿਹਾ, ਤੂੰ ਰੱਬ ਦੇ ਦਰਸ਼ਨ ਕਰਕੇ ਆਈ ਹੈ, ਤੂੰ ਸੱਚਮੁੱਚ ਇੱਕ ਸੱਚੀ ਔਰਤ ਹੈ। ਤੂੰ ਸਾਰਿਆਂ ਦਾ ਦੁੱਖ ਦੇਖਦੀ ਹੈ, ਤੇਰੇ ਤੇ ਮਹਾਰਾਜ ਮਿਹਰਬਾਨ ਹੋਇਆ ਹੈ, ਤੇਰੇ ਸਾਰੇ ਦੁੱਖ ਕੱਟ ਦਿੱਤੇ ਹਨ ਤੇ ਤੇਰੇ ਦੁੱਖਾਂ ਦਾ ਅੰਤ ਹੋ ਗਿਆ ਹੈ। ਪੁੰਨਿਆ ਦੇ ਦਿਨ ਹੁਣ ਬਦਲ ਚੁੱਕੇ ਸਨ। ਜਿਸ ਦੇ ਦਿਨ ਰੱਬ ਬਦਲੇ, ਉਸ ਨੂੰ ਟਾਲਣ ਵਾਲਾ ਕੌਣ ਹੁੰਦਾ। ਪੁੰਨਿਆ ਦੀ ਇੱਕ ਟੁੱਟੀ ਜਿਹੀ ਝੌਂਪੜੀ ਤੋਂ ਬਹੁਤ ਸੋਹਣਾ ਘਰ ਬਣ ਗਿਆ ਅਤੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਾ ਰਹੀ। ਸਾਰੇ ਪਿੰਡ ਵਿੱਚ ਇਹ ਗੱਲ ਅੱਗ ਵਾਂਗੂ ਫੈਲ ਗਈ। ਪੁੰਨਿਆ ਦੀ ਇਹ ਗੱਲ ਉਸ ਦੀ ਭੈਣ ਮੱਸਿਆ ਤੱਕ ਵੀ ਪਹੁੰਚ ਗਈ। ਮੱਸਿਆ ਇਹ ਗੱਲ ਸੁਣ ਕੇ ਬੜਾ ਦੁਖੀ ਹੋਈ। ਉਹ ਭੱਜੀ-ਭੱਜੀ ਆਪਣੀ ਭੈਣ ਪੁੰਨਿਆ ਕੋਲ ਆਈ। ਉਹ ਪੁੰਨਿਆ ਨੂੰ ਕਹਿਣ ਲੱਗੀ, ਮੈਨੂੰ ਸੱਚੋ-ਸੱਚ ਦੱਸ, ਐਨੀ ਅਮੀਰ ਕਿਵੇਂ ਹੋ ਗਈ ਤੂੰ? ਮੈਂ ਤਾਂ ਤੈਨੂੰ ਗਰੀਬ ਹੀ ਵੇਖਣਾ ਚਾਹੁੰਦੀ ਸੀ। ਇਹ ਨਹੀਂ ਹੋ ਸਕਦਾ, ਤੂੰ ਐਨੀ ਅਮੀਰ ਨਹੀਂ ਹੋ ਸਕਦੀ। ਉਹ ਘਮੰਡ ਵਿੱਚ ਗੱਲਾਂ ਕਰ ਰਹੀ ਸੀ। ਤਾਂ ਪੁੰਨਿਆ ਨੇ ਕਿਹਾ, ਭੈਣ, ਤੂੰ ਕੌਣ ਹੈ ਮੈਨੂੰ ਅਮੀਰ ਗਰੀਬ ਕਰਨ ਵਾਲੀ? ਇਹ ਤਾਂ ਰੱਬ ਹੈ। ਰੱਬ ਜਿਸ ਨੂੰ ਵੀ ਦਿੰਦਾ ਹੈ, ਛੱਪਰ ਪਾੜ ਕੇ ਦਿੰਦਾ ਹੈ।
ਰੱਬ ਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਦਾ। ਰੱਬ ਨੇ ਮੇਰਾ ਜੀਵਨ ਸੁਧਾਰ ਦਿੱਤਾ। ਤਾਂ ਮੱਸਿਆ ਨੇ ਕਿਹਾ, ਮੈਨੂੰ ਸੱਚ-ਸੱਚ ਦੱਸ, ਨਹੀਂ ਤਾਂ ਮੈਂ ਤੇਰੀ ਰਾਜੇ ਕੋਲ ਸ਼ਿਕਾਇਤ ਕਰ ਦੇਵਾਂਗੀ। ਪੁੰਨਿਆ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਕਿਵੇਂ ਉਹ ਆਪਣੇ ਪੇਕਿਆਂ ਦੇ ਗਈ ਅਤੇ ਰਸਤੇ ਵਿੱਚ ਕੌਣ-ਕੌਣ ਮਿਲਿਆ, ਕਿਵੇਂ ਉਸ ਦੇ ਘਰ ਧਨ-ਦੌਲਤ ਦੇ ਭੰਡਾਰ ਲੱਗ ਗਏ। ਤਾਂ ਮੱਸਿਆ ਨੇ ਕਿਹਾ, ਮੈਂ ਵੀ ਪੇਕਿਆਂ ਨੂੰ ਜਾਵਾਂਗੀ, ਤੂੰ ਮੇਰਾ ਅਪਮਾਨ ਕਰ। ਤਾਂ ਪੁੰਨਿਆ ਨੇ ਕਿਹਾ, ਮੈਂ ਕਦੇ ਕਿਸੇ ਦਾ ਅਪਮਾਨ ਨਹੀਂ ਕੀਤਾ ਤੇ ਨਾ ਹੀ ਮੈਂ ਕਰਾਂਗੀ। ਮੱਸਿਆ ਨੇ ਆਪਣੇ ਪਤੀ ਨੂੰ ਘਰ ਜਾ ਕੇ ਕਿਹਾ, ਮੇਰਾ ਅਪਮਾਨ ਕਰੋ। ਉਸ ਦੇ ਪਤੀ ਨੇ ਪੁੱਛਿਆ, ਕਿਉਂ, ਕੀ ਗੱਲ ਹੈ? ਮੱਸਿਆ ਨੇ ਕਿਹਾ, ਤੁਸੀਂ ਬਸ ਮੇਰਾ ਅਪਮਾਨ ਕਰੋ। ਤਾਂ ਮੱਸਿਆ ਦੇ ਪਤੀ ਨੇ ਮੱਸਿਆ ਦੇ ਤਿੰਨ ਚਾਰ ਥੱਪੜ ਮਾਰ ਦਿੱਤੇ ਤੇ ਮੱਸਿਆ ਆਪਣੇ ਪੇਕੇ ਪਿੰਡ ਨੂੰ ਚੱਲ ਪਈ। ਰਸਤੇ ਵਿੱਚ ਉਸ ਨੂੰ ਉਹੀ ਮਾਈ ਟੱਕਰੀ। ਉਸ ਨੇ ਕਿਹਾ, ਬੇਟੇ, ਮੇਰੇ ਵਾਲ ਉਲਝ ਗਏ ਹਨ ਅਤੇ ਤੁਲਸੀ ਦਾ ਪੌਦਾ ਸੁੱਕ ਗਿਆ ਹੈ, ਨਾਲੇ ਮੇਰੇ ਵਾਲ ਵਾਹ ਦੇ ਅਤੇ ਨਾਲੇ ਤੁਲਸੀ ਦੇ ਪੌਦੇ ਨੂੰ ਪਾਣੀ ਦੇ ਦੇ। ਪਰ ਮੱਸਿਆ ਤਾਂ ਘਮੰਡੀ ਸੀ, ਉਹ ਇਹੋ ਜਿਹੇ ਕੰਮ ਕਿੱਥੇ ਕਰਦੀ ਸੀ। ਉਸ ਨੇ ਕਿਹਾ, ਮੇਰੇ ਕੋਲ ਫਾਲਤੂ ਦੇ ਕੰਮਾਂ ਵਾਸਤੇ ਟਾਈਮ ਨਹੀਂ ਹੈ ਤੇ ਇਹ ਕਹਿ ਕੇ ਅੱਗੇ ਤੁਰ ਪਈ। ਫਿਰ ਬੁੱਢੇ ਰੂਪ ਵਿੱਚ ਸ਼ਿਵ ਭਗਵਾਨ ਉਸ ਨੂੰ ਮਿਲੇ। ਉਸ ਨੇ ਕਿਹਾ, ਧੀਏ, ਮੇਰੇ ਜ਼ਖਮਾਂ 'ਤੇ ਬੜੀਆਂ ਮੱਖੀਆਂ ਬੈਠ ਰਹੀਆਂ ਹਨ, ਇਹਨਾਂ ਨੂੰ ਸਾਫ਼ ਕਰਕੇ ਪੱਟੀ ਬੰਨ੍ਹ ਦੇ। ਤਾਂ ਉਹ ਨੱਕ ਮੂੰਹ ਚੜ੍ਹਾ ਕੇ ਅੱਗੇ ਤੁਰ ਗਈ। ਅੱਗੇ ਪਾਰਵਤੀ ਮਾਈ ਮਿਲੀ ਤੇ ਉਸਨੇ ਕਿਹਾ, ਧੀਏ, ਮੇਰੇ ਸਿਰ 'ਚ ਜੂਆਂ ਹਨ, ਇਹ ਕੱਢ ਦੇ ਅਤੇ ਨਾਲੇ ਮੰਦਰ ਦੀ ਸਫਾਈ ਕਰ ਦੇ। ਤਾਂ ਮੱਸਿਆ ਨੇ ਕਿਹਾ, ਮੇਰੇ ਕੋਲ ਇਹੋ ਜਿਹੇ ਫਾਲਤੂ ਕੰਮਾਂ ਲਈ ਸਮਾਂ ਨਹੀਂ ਹੈ ਤੇ ਇਹ ਆਖ ਕੇ ਅੱਗੇ ਤੁਰ ਪਈ। ਅੱਗੇ ਉਸਨੂੰ ਗੰਗਾ ਮਾਈ ਮਿਲੀ। ਉਸਨੇ ਕਿਹਾ, ਧੀਏ, ਮੇਰੇ ਘਾਟ ਦੀ ਸਫਾਈ ਕਰ ਦੇ ਅਤੇ ਮੇਰੇ ਵਾਲ ਧੋ ਦੇ। ਉਸਨੇ ਕਿਹਾ, ਬੁੱਢੀ, ਮੇਰੇ ਕੋਲ ਟਾਈਮ ਨਹੀਂ ਹੈ, ਮੈਂ ਕਿਸੇ ਚੰਗੇ ਕੰਮ ਲਈ ਜਾ ਰਹੀ ਹਾਂ, ਮੈਨੂੰ ਰੋਕੋ ਟੋਕੋ ਨਾ। ਉਹ ਗੰਗਾ ਪਾਰ ਕਰਕੇ ਆਪਣੇ ਪਿੰਡ ਪਹੁੰਚ ਗਈ ਅਤੇ ਉਸਨੇ ਆਪਣੀ ਭਾਬੀ ਨੂੰ ਨਾ ਬੁਲਾਇਆ ਅਤੇ ਸਿੱਧਾ ਹੀ ਆਪਣੀ ਮਾਂ ਕੋਲ ਚਲੀ ਗਈ ਅਤੇ ਪੁੰਨਿਆ ਦੀਆਂ ਚੁਗਲੀਆਂ ਕਰਨ ਲੱਗੀ ਕਿ ਪੁੰਨਿਆ ਆਈ ਸੀ, ਉਸਨੂੰ ਭਾਬੀ ਨੇ ਬਹੁਤ ਕੁਝ ਦਿੱਤਾ ਅਤੇ ਹੁਣ ਪੁੰਨਿਆ ਬਹੁਤ ਅਮੀਰ ਹੋ ਗਈ ਹੈ। ਮੱਸਿਆ ਨੇ ਆਪਣੀ ਮਾਂ ਅਤੇ ਭਾਬੀ ਦੀ ਲੜਾਈ ਕਰਵਾ ਦਿੱਤੀ। ਉਸ ਦੀ ਭਾਬੀ ਨੇ ਕਿਹਾ, ਮੈਂ ਤਾਂ ਪੁੰਨਿਆ ਨੂੰ ਇੱਕ ਸਿਰਫ ਸਾੜੀ ਹੀ ਦਿੱਤੀ ਹੈ, ਉਸ ਤੋਂ ਇਲਾਵਾ ਕੁਝ ਵੀ ਨਹੀਂ ਦਿੱਤਾ। ਉਹ ਤਾਂ ਉਹਦੀ ਕਿਸਮਤ ਅਤੇ ਚੰਗੇ ਕਰਮ ਹਨ ਜੋ ਰੱਬ ਨੇ ਉਸ ਦੀ ਸੁਣ ਲਈ। ਪਰ ਮੱਸਿਆ ਨੂੰ ਕਿੱਥੇ ਚੈਨ, ਉਹਨੇ ਘਰ ਵਿੱਚ ਬਹੁਤ ਲੜਾਈ ਕਰਵਾਈ ਤੇ ਕਹਿਣ ਲੱਗੀ, ਭਾਬੀ, ਮੈਨੂੰ ਇੱਕ ਸਾੜੀ ਦੇ। ਤਾਂ ਭਾਬੀ ਨੇ ਕਿਹਾ, ਤੇਰੇ ਦੇਣ ਲਾਇਕ ਮੇਰੇ ਕੋਲ ਕੋਈ ਵੀ ਸਾੜੀ ਨਹੀਂ ਹੈ। ਤਾਂ ਉਸ ਦੀ ਮਾਂ ਨੇ ਕਿਹਾ, ਮੇਰੇ ਕੋਲ ਬਹੁਤ ਕੁਝ ਹੈ, ਤੂੰ ਮੇਰੇ ਕੋਲੋਂ ਮੰਗ, ਮੈਂ ਤੈਨੂੰ ਦਿੰਦੀ ਹਾਂ। ਮੱਸਿਆ ਆਪਣੀ ਮਾਂ ਤੋਂ ਸਭ ਕੁਝ ਲੈ ਕੇ ਉੱਥੋਂ ਤੁਰ ਪਈ। ਰਸਤੇ ਵਿੱਚ ਉਸ ਨੂੰ ਗੰਗਾ ਮਾਈ ਨੇ ਕਿਹਾ, ਮੇਰੇ ਕੋਲ ਕੁਝ ਰੇਤ ਹੈ, ਤੂੰ ਇਹ ਲੈ ਲਾ। ਤਾਂ ਮੱਸਿਆ ਦੇ ਯਾਦ ਆਇਆ ਕਿ ਪੁੰਨਿਆ ਨੂੰ ਵੀ ਰੇਤ ਮਿਲੀ ਸੀ, ਤਾਂ ਉਸਨੇ ਰੇਤ ਲੈ ਲਈ ਅਤੇ ਅੱਗੇ ਤੁਰ ਪਈ। ਅੱਗੇ ਉਸਨੂੰ ਸ਼ਿਵਜੀ ਭਗਵਾਨ ਮਿਲੇ। ਉਹਨਾਂ ਨੇ ਕਿਹਾ, ਮੇਰੇ ਕੋਲ ਅੰਗਾਰੇ ਹਨ, ਤੂੰ ਲੈ ਜਾ। ਮੱਸਿਆ ਨੇ ਨਾਂਹ ਕਰ ਦਿੱਤੀ ਅਤੇ ਅੱਗੇ ਚੱਲ ਪਈ। ਤੁਲਸੀ ਮਾਈ ਨੇ ਵੀ ਜੋ ਪੁੰਨਿਆ ਨੂੰ ਦਿੱਤਾ, ਉਹੀ ਮੱਸਿਆ ਨੂੰ ਦਿੱਤਾ ਤੇ ਮੱਸਿਆ ਘਰ ਪਹੁੰਚ ਗਈ ਤੇ ਉਸਨੇ ਘਰੇ ਜਾ ਕੇ ਸਾਰਾ ਕੁਝ ਰੱਖ ਦਿੱਤਾ ਅਤੇ ਸ਼ਾਮ ਹੋ ਗਈ ਤੇ ਰੋਟੀ ਪਾਣੀ ਖਾਧਾ ਤੇ ਸੌਂ ਗਏ। ਜਦੋਂ ਸਵੇਰ ਹੋਈ ਤੇ ਉੱਠੀ ਤਾਂ ਉਹਨੇ ਕੋਨੇ ਵਿੱਚ ਵੇਖਿਆ ਕਿ ਉੱਥੇ ਬਹੁਤ ਸਾਰੇ ਕੀੜੇ ਮਕੌੜੇ ਤੁਰੇ ਫਿਰਨ। ਫਿਰ ਘਰ ਵਿੱਚ ਇੱਕਦਮ ਅੱਗ ਲੱਗ ਗਈ ਅਤੇ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਤਾਂ ਉਹ ਪੁੰਨਿਆ ਨੂੰ ਗਾਲ੍ਹਾਂ ਕੱਢਣ ਲੱਗੀ, ਮੇਰੇ 'ਤੇ ਪਤਾ ਨਹੀਂ ਕਿਹੜਾ ਜਾਦੂ ਕਰਵਾ ਦਿੱਤਾ ਹੈ। ਉਸਦੇ ਆਪਣੇ ਘਰ ਤਾਂ ਇੰਨੀ ਧਨ ਦੌਲਤ ਹੋ ਗਈ ਅਤੇ ਮੇਰਾ ਸਾਰਾ ਘਰ ਸੜ ਕੇ ਸੁਆਹ ਹੋ ਗਿਆ। ਤਾਂ ਮੱਸਿਆ ਨੂੰ ਸਾਰੇ ਕਹਿਣ ਲੱਗੇ, ਇਹ ਤੇਰੇ ਲਾਲਚ ਦਾ ਫਲ ਹੈ। ਪੁੰਨਿਆ ਜੋ ਸਭ ਦਾ ਭਲਾ ਸੋਚਦੀ ਹੈ, ਸਭ ਦਾ ਦੁੱਖ ਦੇਖਦੀ ਹੈ, ਤੂੰ ਉਸ ਵਰਗੀ ਨਹੀਂ ਬਣੀ। ਇਸ ਲਈ ਪੁੰਨਿਆ ਨੂੰ ਸਭ ਕੁਝ ਮਿਲ ਗਿਆ ਅਤੇ ਤੇਰਾ ਘਮੰਡੀ ਸੁਭਾਅ ਹੋਣ ਕਰਕੇ ਤੈਨੂੰ ਰੱਬ ਨੇ ਕੁਝ ਵੀ ਨਹੀਂ ਦਿੱਤਾ ਅਤੇ ਜੋ ਕੁਝ ਦਿੱਤਾ ਸੀ ਉਹ ਵੀ ਖੋਹ ਲਿਆ। ਆਉਣ ਵਾਲੇ ਸਮੇਂ ਵਿੱਚ ਤੂੰ ਵੀ ਵਧੀਆ ਵਿਚਾਰਾਂ ਵਾਲੀ ਬਣ ਅਤੇ ਪੁੰਨਿਆ ਦੀ ਤਰ੍ਹਾਂ ਸੁਭਾਅ ਬਣਾ ਅਤੇ ਉਸ ਦੀ ਤਰ੍ਹਾਂ ਵਿਵਹਾਰ ਕਰ, ਤੇਰੇ ਦਿਨ ਵੀ ਸੁਧਰ ਜਾਣਗੇ। ਅਤੇ ਲਾਲਚ ਕਰਨਾ ਬਹੁਤ ਬੁਰੀ ਗੱਲ ਹੈ। ਲਾਲਚ ਬੁਰੀ ਬਲਾ ਹੈ। ਤੇਰੇ ਘਰ ਰੱਬ ਨੇ ਸਭ ਕੁਝ ਦਿੱਤਾ ਸੀ, ਫਿਰ ਵੀ ਤੇਰੇ ਮਨ 'ਚ ਲਾਲਚ ਸੀ ਅਤੇ ਉਹ ਵਿਚਾਰੀ ਗਰੀਬ ਸੀ, ਫਿਰ ਵੀ ਉਹ ਸਾਰਿਆਂ ਦਾ ਦੁੱਖ ਸੁੱਖ ਵਿੱਚ ਸਾਥ ਦਿੰਦੀ ਸੀ, ਇਸ ਲਈ ਰੱਬ ਨੇ ਉਸ ਦੀ ਸੁਣ ਲਈ। ਸੋ ਦੋਸਤੋ, ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ, ਜੋ ਮਹਾਰਾਜ ਨੇ ਦਿੱਤਾ ਹੈ ਓਨੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਇਸ ਵੀਡੀਓ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।